ਅਗਲੇ ਦਿਨ ਸਵੇਰੇ ਜਦੋਂ ਰਾਮੂ ਸ਼ਾਹ ਨੇ ਦੇਖਿਆ ਕਿ ਇੱਟਾਂ ਤਾਂ ਇੱਥੇ ਹੈ ਨਹੀਂ, ਸਾਰੀਆਂ ਹੀ ਢੋਹ ਲਈਆਂ ਰਾਤੋਂ ਰਾਤ। ਉਸਨੇ ਆਪਣੇ ਘਰ ਦੇ ਬਾਹਰ ਜਿਹੜਾ ਪਹਿਰੇਦਾਰ ਖੜ੍ਹਾ ਹੁੰਦਾ, ਉਹਨੂੰ ਪੁੱਛਿਆ ਕਿ ਭਗਤਾ ਜੀ ਇੱਟਾਂ ਕਿਵੇਂ ਲੈ ਕੇ ਗਏ ਹਨ? ਤਾਂ ਉਸਨੇ ਦੱਸਿਆ ਕਿ ਦਿਸਿਆ ਤਾਂ ਮੈਨੂੰ ਵੀ ਕੋਈ ਨਹੀਂ, ਹਨੇਰਾ ਬਹੁਤ ਸੀ, ਬਸ ਆਵਾਜ਼ਾਂ ਹੀ ਸੁਣਦੀਆਂ ਸੀ, ਰੌਲਾ ਰੱਪਾ ਜਿਹਾ ਸੁਣਦਾ ਰਿਹਾ। 3 ਘੰਟਿਆਂ ਵਿੱਚ ਉਹ ਸਾਰੀਆਂ ਇੱਟਾਂ ਲੈ ਗਏ। ਹੁਣ ਭੂਤਾਂ ਨੇ ਇੱਕ ਰਾਤ ਵਿੱਚ ਹੀ ਸਾਰੀਆਂ ਇੱਟਾਂ ਲਾਹੌਰ ਤੋਂ ਬਠਿੰਡੇ ਲਿਆ ਕੇ ਖੂਹ ਵੀ ਤਿਆਰ ਕਰ ਦਿੱਤਾ। ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਨੇ ਸਾਰੀ ਘਟਨਾ ਆਪਣੇ ਸਿੱਖਾਂ ਨੂੰ ਸੁਣਾਈ। bhai bhagta ji ਦੇ ਅੱਗੇ ਪੰਜ ਪੁੱਤਰ ਸਨ, ਜੋ ਕਿ ਉਸੇ ਹੀ ਪਿੰਡ ਰਹਿੰਦੇ ਸਨ। ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਗੁਰੂ ਗੋਬਿੰਦ ਸਿੰਘ ਜੀ ਇੱਥੇ ਆਏ ਹੋਏ ਹਨ, ਤਾਂ ਉਹ ਆਏ, ਉਹਨਾਂ ਨੇ ਗੁਰੂ ਜੀ ਦੇ ਚਰਨਾਂ ਵਿੱਚ ਮੱਥਾ ਟੇਕਿਆ। ਜਿਹੜੇ ਬੰਦੇ ਨੇ ਉਹਨਾਂ ਨੂੰ ਇਹ ਖਬਰ ਦਿੱਤੀ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਆਏ ਹਨ, ਉਸਨੇ ਗੁਰੂ ਗੋਬਿੰਦ ਸਿੰਘ ਜੀ ਦੇ ਬਚਨ ਵੀ ਦੱਸੇ ਸਨ ਕਿ ਉਹਨਾਂ ਨੇ ਕਿਹਾ ਹੈ ਕਿ ਕੰਮ ਕਿਸੇ ਹੋਰ ਦਾ ਤੇ ਨਾਮ ਕਿਸੇ ਹੋਰ ਦਾ। ਫਿਰ bhai bhagta ji ਦੇ ਪੁੱਤਰ ਉੱਥੇ ਆਏ ਤੇ ਬੜੇ ਨਿਮਾਣੇ ਜਿਹੇ ਹੋ ਕੇ ਗੁਰੂ ਜੀ ਸਾਹਮਣੇ ਬੈਠ ਗਏ ਤੇ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਤੋਂ ਮਾਫੀ ਮੰਗੀ। ਕਹਿੰਦੇ, ਬਾਬਾ ਜੀ, ਸਾਨੂੰ ਮਾਫ ਕਰ ਦਿਓ, ਅਸੀਂ ਤਾਂ ਨਿਮਾਣੇ ਜਿਹੇ ਹਾਂ, ਗਲਤੀਆਂ ਕਰਨ ਵਾਲੇ ਹਾਂ, ਤੁਸੀਂ ਬਖਸ਼ਣ ਵਾਲੇ ਹੋ। ਕਰਨ ਕਰਾਉਣ ਵਾਲੇ ਤਾਂ ਸਾਰੇ ਤੁਸੀਂ ਹੀ ਹੋ, ਇਹ ਸਭ ਤੁਹਾਡਾ ਹੀ ਕਰਾਇਆ ਹੋਇਆ ਹੈ, ਬਸ ਨਾਮ ਸਾਡੇ ਵੰਸ਼ ਦਾ ਲੱਗ ਰਿਹਾ ਹੈ। ਤੁਸੀਂ ਹੀ ਕਰਨ ਕਰਾਵਣ ਵਾਲੇ ਹੋ, ਸਭ ਤੁਹਾਡਾ ਕੀਤਾ ਕਰਾਇਆ ਹੈ, ਤੁਹਾਡੇ ਆਸ਼ੀਰਵਾਦ ਨਾਲ ਹੀ ਇਹ ਸਾਰਾ ਕੰਮ ਸਿਰੇ ਚੜ੍ਹਿਆ ਹੈ। ਫਿਰ ਉਹਨਾਂ ਨੇ ਗੁਰੂ ਜੀ ਅੱਗੇ ਬੇਨਤੀ ਕੀਤੀ ਕਿ ਕਿਰਪਾ ਕਰਕੇ ਸਾਡੇ ਨਾਲ ਸਾਡੇ ਘਰ ਚੱਲੋ ਤੇ ਸਾਡਾ ਘਰ ਪਵਿੱਤਰ ਕਰੋ। ਗੁਰੂ ਜੀ ਉਹਨਾਂ ਦੀ ਨਿਮਰਤਾ ਦੇਖ ਕੇ ਬੜੇ ਪ੍ਰਸੰਨ ਹੋਏ ਤੇ ਉਹਨਾਂ ਦੇ ਘਰ ਚਲੇ ਗਏ। ਉੱਥੇ ਗੁਰੂ ਗੋਬਿੰਦ ਸਿੰਘ ਜੀ 3 ਦਿਨ ਰਹੇ। bhai bhagta ji ਦੇ ਪੁੱਤਰਾਂ ਨੇ ਉਹਨਾਂ ਦੀ ਬੜੀ ਸੇਵਾ।